ਅੱਜ ਅਸੀਂ ਬਣਾ ਰਹੇ ਹਾਂ ਬਿਨਾਂ ਮੈਦਾ, ਸਿਰਫ ਕਣਕ ਦੇ ਆਟੇ ਤੋਂ ਬਹੁਤ ਹੀ ਟੇਸਟੀ, ਬਹੁਤ ਹੀ ਲਾਜਵਾਬ ਲੱਛਾ ਪਰਾਠਾ। ਲੱਛਾ ਪਰਾਠਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਬਾਉਲ ਦੇ ਵਿੱਚ ਐਡ ਕਰਾਂਗੇ 2 ਕੱਪ ਕਣਕ ਦਾ ਆਟਾ, ਜੋ ਅਸੀਂ ਘਰ ਦੇ ਵਿੱਚ ਨਾਰਮਲ ਆਟਾ ਯੂਜ਼ ਕਰਦੇ, ਬਿਲਕੁਲ ਉਹੀ। ਤੇ ਇਹਦੇ ਨਾਲ ਅਸੀਂ ਐਡ ਕਰ ਦਾਂਗੇ ਟੇਸਟ ਅਨੁਸਾਰ ਨਮਕ, ਅੱਧਾ ਚਮਚ ਅਸੀਂ ਐਡ ਕਰਾਂਗੇ ਆਇਲ। ਆਇਲ ਜਿਹੜਾ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ, ਅਸੀਂ ਗਰਮ ਪਾਣੀ ਦਾ ਯੂਜ਼ ਕੀਤਾ ਇੱਥੇ, ਤੇ ਗਰਮ ਪਾਣੀ ਦੇ ਨਾਲ ਜਿਹੜਾ ਆਟਾ ਹੈ ਅਸੀਂ ਗੁੰਨ ਕੇ ਰੈਡੀ ਕਰ ਲਵਾਂਗੇ। ਤੇ ਇਸ ਨੂੰ ਆਪਾਂ 4 ਤੋਂ 5 ਮਿੰਟ ਅੱਛੇ ਤਰੀਕੇ ਨਾਲ ਨੀਡ ਕਰਨਾ ਹੈ। ਤੇ ਥੋੜ੍ਹਾ ਜਿਹਾ ਉੱਪਰ ਘਿਓ ਜਾਂ ਆਇਲ ਵੀ ਲਗਾ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਜਿਹੜਾ ਆਟਾ ਹੈ ਉਹ ਬਿਲਕੁਲ ਵੀ ਇਹਦੇ ਉੱਪਰ ਸਿੱਕੜ ਨਹੀਂ ਆਂਦਾ ਤੇ ਇੱਕ ਸੌਫਟ ਬਣ ਕੇ ਬਿਲਕੁਲ ਰਹਿੰਦਾ ਹੈ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ 10 ਮਿੰਟਸ ਲਈ ਢੱਕ ਕੇ ਰੱਖ ਦਵਾਂਗੇ ਸਾਈਡ ਤੇ। ਚੈਨਲ ਤੇ ਨਿਊ ਤੇ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਦੇ ਜਾਓ। ਜੇ ਅੱਛੀ ਵੀਡੀਓ ਲੱਗ ਰਹੀ ਹੈ ਤੇ ਨਾਲ ਦੀ ਨਾਲ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਐਂਡ ਉਸ ਤੋਂ ਬਾਅਦ ਹੁਣ ਅਸੀਂ ਆਟੇ ਨੂੰ ਅੱਛੇ ਤਰੀਕੇ ਨਾਲ ਢੱਕ ਕੇ ਰੱਖ ਦਿੱਤਾ ਹੋਇਆ ਹੈ। ਤੇ ਦੂਸਰੀ ਸਾਈਡ ਤੇ 10 ਮਿੰਟਸ ਜਿੰਨਾ ਚਿਰ ਹੁੰਦੇ ਆ, ਓਨਾ ਚਿਰ ਬਾਉਲ ਦੇ ਵਿੱਚ ਲਵਾਂਗੇ 4 ਚਮਚ ਦੇਸੀ ਘਿਓ ਜਾਂ ਬਟਰ ਲੈ ਲਓ ਜਾਂ ਤੁਸੀਂ ਡਾਲਡਾ ਘਿਓ, ਜੋ ਵੀ ਲੈਣਾ ਚਾਹੋ ਲੈ ਸਕਦੇ ਹੋ, ਤੇ ਪਰ ਜੰਮਿਆ ਹੋਇਆ ਹੀ ਲਿਓ, ਠੀਕ ਹੈ ਜੀ। ਉਹਦੇ ਨਾਲ ਜਿਹੜਾ ਲੱਛਾ ਪਰਾਠਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਇਸ ਨੂੰ ਆਪਾਂ ਚਮਚ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਤੁਸੀਂ ਅੱਛੇ ਤਰੀਕੇ ਨਾਲ ਫੈਂਟ ਲੈਣਾ ਹੈ। ਇਸ ਤਰ੍ਹਾਂ ਦਾ ਕਰੀਮ ਬਣਾ ਲੈਣੀ ਆ। ਤੇ ਇਸ ਤਰੀਕੇ ਨਾਲ ਜਿਹੜਾ ਪੇਸਟ ਬਣਾਈ ਹੋਈ ਹੈ ਤੇ ਇਹਦੇ ਉੱਪਰ ਅਪਲਾਈ ਕਰਨ ਦੇ ਨਾਲ ਬਹੁਤ ਹੀ ਵਧੀਆ ਜਿਹੜੇ ਲੇਅਰਿੰਗ ਪਰਾਠੇ ਉਹ ਬਣ ਕੇ ਰੈਡੀ ਹੁੰਦੇ ਨੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹੇ ਮਸਾਲੇ ਐਡ ਕਰਾਂਗੀ। ਹਾਫ ਚਮਚ red chilli powder, taste according ਨਮਕ, ਹਾਫ ਚਮਚ ਐਡ ਕੀਤਾ ਹੈ ਮੈਂ ਇਹਦੇ ਵਿੱਚ ਚਾਟ ਮਸਾਲਾ। ਚਾਟ ਮਸਾਲੇ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ, ਜ਼ਰੂਰ ਐਡ ਕਰਿਓ। ਇਸ ਦੇ ਨਾਲ ਹੀ ਇੱਕ ਬਰੀਕ ਕੱਟ ਕੇ ਹਰੀ ਮਿਰਚ ਐਡ ਕੀਤੀ ਹੈ ਤੇ ਥੋੜ੍ਹੀ ਜਿਹੀ ਜਵੈਣ ਤੇ ਥੋੜ੍ਹੀ ਜਿਹੀ ਪੁਦੀਨਾ ਜਿਹੜਾ ਹੈ ਕ੍ਰਸ਼ ਕਰਕੇ ਮੈਂ ਐਡ ਕੀਤਾ ਹੈ। ਡਰਾਈ ਪੁਦੀਨਾ ਹੈਗਾ ਸੀ। ਜਿਹਦੇ ਵਿੱਚ ਤੁਸੀਂ ਗਾਰਲਿਕ ਵੀ ਐਡ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਹੋਰ ਕੁਝ ਵੀ ਜੇ ਤੁਸੀਂ ਇਨਕਲੂਡ ਕਰਨਾ ਚਾਹੁੰਦੇ ਹੋ ਤੇ ਇਹਦੇ ਵਿੱਚ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ, ਇਸ ਤਰੀਕੇ ਨਾਲ ਲੱਛਾ ਪਰਾਠਾ ਬਣਾਓਗੇ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ ਤੇ ਇਸ ਨੂੰ ਅਸੀਂ ਮਿਕਸ ਕਰਕੇ ਸਾਈਡ ਤੇ ਰੱਖ ਦਿੱਤਾ ਹੈ। ਲਗਭਗ ਇਸ ਨੂੰ ਆਟੇ ਨੂੰ ਜਿਹੜਾ ਹੈ 10 ਮਿੰਟਸ ਹੋ ਚੁੱਕੇ ਆ ਤੇ ਇਸ ਨੂੰ ਆਪਾਂ ਦੁਬਾਰਾ ਤੋਂ ਇੱਕ ਵਾਰੀ ਨੀਡ ਜ਼ਰੂਰ ਕਰ ਲਵਾਂਗੇ। ਤੇ ਹੁਣ ਨੀਡ ਕਰਨ ਤੋਂ ਬਾਅਦ ਅੱਛੇ ਤਰੀਕੇ ਨਾਲ ਅਸੀਂ ਇਸ ਨੂੰ ਬਰਾਬਰ ਮਾਤਰਾ ਦੇ ਵਿੱਚ ਪੋਰਸ਼ਨ ਜਿਹੜੇ ਕੱਟ ਕਰ ਲੈਣੇ ਆ। ਮੈਂ ਇੰਨੇ 2 ਕੱਪ ਆਟੇ ਦੇ ਵਿੱਚੋਂ ਪੰਜ ਲੱਛਾ ਪਰਾਠਾ ਬਣ ਕੇ ਰੈਡੀ ਹੋ ਜਾਂਦੇ ਨੇ। ਸਾਰੀਆਂ ਲੋਈਆਂ ਬਣਾ ਕੇ ਅਸੀਂ ਸਾਈਡ ਤੇ ਰੱਖ ਲਈਆਂ। ਹੁਣ ਵਾਰੀ-ਵਾਰੀ ਸਿਰ ਅਸੀਂ ਲੱਛੇ ਪਰਾਠੇ ਬਣਾਵਾਂਗੇ ਸਾਰਿਆਂ ਦੇ। ਤੇ ਇੱਕ ਲੋਈ ਲਈ ਹੈ, ਇਸ ਤੋਂ ਆਪਾਂ ਚੱਕਲੇ ਦੇ ਬਰਾਬਰ ਵੇਲ ਲਿਆ ਏ। ਜਿੰਨਾ ਪਤਲਾ ਵੇਲੋਗੇ, ਜਿੰਨਾ ਜ਼ਿਆਦਾ ਵੇਲੋਗੇ, ਉਨੀਆਂ ਹੀ ਤੁਹਾਡੀਆਂ ਜਿਹੜੀਆਂ ਏ ਲੇਅਰਸ ਬਣ ਕੇ ਰੈਡੀ ਹੋਣਗੀਆਂ। ਤੇ ਹੁਣ ਜੋ ਅਸੀਂ ਪੇਸਟ ਬਣਾ ਕੇ ਰੱਖੀ ਹੋਈ ਸੀ, ਇਹਦੇ ਉੱਪਰ ਪਤਲੀ ਜਿਹੀ ਅਪਲਾਈ ਕਰ ਦੇਵਾਂਗੇ ਤੇ ਹੁਣ ਥੋੜ੍ਹਾ ਜਿਹਾ ਆਟਾ ਡਸਟ ਕਰ ਦਾਂਗੇ ਇਹਦੇ ਉੱਪਰ।
ਤੇ ਹੁਣ ਤੁਸੀਂ ਇੱਥੇ ਧਿਆਨ ਨਾਲ ਦੇਖਿਓ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਲੇਅਰ ਬਾਏ ਲੇਅਰ ਕਰ ਰਹੀ ਹਾਂ ਨਾ, ਤੇ ਇਸ ਤਰੀਕੇ ਨਾਲ ਤੁਸੀਂ ਲੱਛਾ ਪਰਾਠਾ ਬਣਾ ਕੇ ਰੈਡੀ ਕਰ ਸਕਦੇ ਹੋ। ਹੋਰ ਵੀ ਬਹੁਤ ਤਰੀਕੇ ਨੇ, ਮੈਂ ਤੁਹਾਡੇ ਨਾਲ ਹੌਲੀ ਹੌਲੀ ਸਾਰੀ ਚੀਜ਼ਾਂ ਸ਼ੇਅਰ ਜ਼ਰੂਰ ਕਰਾਂਗੀ। ਇਹ ਸਭ ਤੋਂ ਆਸਾਨ ਤਰੀਕਾ ਹੈ ਲੱਛਾ ਪਰਾਠਾ ਬਣਾਉਣ ਦਾ। ਤੇ ਇੱਥੇ ਮੈਂ ਟਿਪਸ ਦੇਣਾ ਚਾਹੂੰਗੀ ਤੁਹਾਨੂੰ। ਇੱਥੇ ਇੱਕ ਜ਼ੋਰ ਜ਼ੋਰ ਦੀ ਨਹੀਂ ਦਬਾਣਾ, ਬਿਲਕੁਲ ਹਲਕਾ ਹਲਕਾ ਦਬਾਣਾ ਹੈ। ਤੇ ਜਿਹੜੀ ਲਾਸਟ ਪੋਰਸ਼ਨ ਹੈ, ਅਸੀਂ ਵੀ ਇਹਨੂੰ ਜਿਹੜਾ ਅੱਛੇ ਤਰੀਕੇ ਨਾਲ ਸੈੱਟ ਕਰਕੇ ਉਸ ਤੋਂ ਬਾਅਦ ਅਸੀਂ ਇਹ ਰਾਊਂਡ ਸ਼ੇਪ ਦੇ ਵਿੱਚ ਇਸ ਨੂੰ ਕਰ ਲਵਾਂਗੇ। ਜਿਹੜਾ ਰਾਊਂਡ ਸ਼ੇਪ ਹੁੰਦੀ ਨਾ, ਉਹ ਥੋੜ੍ਹੀ ਦਬਾ ਦਬਾ ਕੇ ਤੁਸੀਂ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਜਿਹੜਾ ਪਿਛਲਾ ਪੋਰਸ਼ਨ ਹੈ ਨਾ, ਤੇ ਉਹ ਤੁਸੀਂ ਪਿਛਲੀ ਜਗ੍ਹਾ ਤੇ ਇਸ ਨੂੰ ਇਸ ਤਰੀਕੇ ਨਾਲ ਲਗਾ ਦੇਣਾ ਹੈ, ਜਿਸ ਤਰ੍ਹਾਂ ਵੀਡੀਓ ਵਿੱਚ ਬਿਲਕੁਲ ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਆਪਾਂ ਚਿਪਕਾ ਕੇ ਤੇ ਉਸ ਤੋਂ ਬਾਅਦ ਸਾਰੇ ਇਸ ਤਰ੍ਹਾਂ ਆਪਾਂ ਲੱਛੇ ਪਰਾਠੇ ਬਣਾ ਕੇ ਰੈਡੀ ਕਰ ਲੈਣੇ ਨੇ। ਮੈਂ ਇੱਥੇ ਥੋੜ੍ਹਾ ਜਿਹਾ ਪੁਦੀਨਾ, ਜਵੈਣ ਜਿਹੜੀ ਉਹਦੇ ਉੱਪਰ ਲਗਾਇਆ ਹੈ, ਥੋੜ੍ਹਾ ਜਿਹਾ ਹਰੀ ਮਿਰਚ ਲਗਾ ਦਿੱਤੀ ਹੈ। ਜੇ ਤੁਹਾਡੇ ਕੋਲ ਧਨੀਆ ਹੈ ਤਾਂ ਧਨੀਆ ਵੀ ਲਗਾ ਸਕਦੇ ਹੋ। ਤੇ ਇਸ ਤਰੀਕੇ ਨਾਲ ਮੈਂ ਸਾਰੇ ਲੱਛੇ ਪਰਾਠੇ ਬਣਾ ਕੇ ਢੱਕ ਕੇ ਰੱਖ ਦਿੱਤਾ ਹੈ। ਵਾਰੀ-ਵਾਰੀ ਸਿਰ ਇੱਕ ਆਪਾਂ ਪੇੜਾ ਲਵਾਂਗੇ ਤੇ ਇਸ ਤਰ੍ਹਾਂ ਆਪਾਂ ਵੇਲ ਕੇ ਵਾਰੀ-ਵਾਰੀ ਸਿਰ ਸਾਰੇ ਪਰਾਠੇ ਬਣਾ ਕੇ ਰੈਡੀ ਕਰ ਦੇਵਾਂਗੇ। ਇਸ ਨਾਲ ਪਤਾ ਟਾਈਮ ਵੀ ਘੱਟ ਲੱਗਦਾ ਹੈ। ਜੇ ਕੋਈ ਮਹਿਮਾਨ ਆ ਰਿਹਾ ਹੈ ਤੁਹਾਡੇ ਘਰ ਦੇ ਵਿੱਚ, ਤੇ ਤੁਸੀਂ ਇੱਦਾਂ ਲੱਛਾ ਪਰਾਠਾ ਬਣਾ ਕੇ ਰੱਖ ਸਕਦੇ ਹੋ, ਢੱਕ ਕੇ ਰੱਖ ਸਕਦੇ ਹੋ। ਜਦੋਂ ਆਏ ਤਾਂ ਫਟਾਫਟ ਉਹਨਾਂ ਨੂੰ ਗਰਮਾ ਗਰਮ ਸਰਵ ਕਰ ਸਕਦੇ ਹੋ ਇਸ ਤਰੀਕੇ ਨਾਲ। ਤੇ ਹੁਣ ਇਸ ਨੂੰ ਹਲਕੇ ਹਲਕੇ ਹੱਥਾਂ ਨਾਲ ਵੇਲਣਾ ਹੈ, ਨਾ ਜ਼ਿਆਦਾ ਪਤਲਾ ਵੇਲਾਂਗੇ ਤੇ ਨਾ ਜ਼ਿਆਦਾ ਮੋਟਾ ਰੱਖਾਂਗੇ, ਬਿਲਕੁਲ ਮਤਲਬ ਹਲਕੇ ਹਲਕੇ ਹੱਥਾਂ ਦੇ ਨਾਲ ਜਿੰਨਾ ਵੇਲ ਸਕਦਾ ਤੁਹਾਡੇ ਕੋਲ ਵੇਲ ਲਿਓ। ਤੇ ਹੁਣ ਜਿਹੜਾ ਤਵਾ ਹੈ ਨਾ, ਉਹਨੂੰ ਅੱਛੇ ਤਰੀਕੇ ਨਾਲ ਤੁਸੀਂ ਗਰਮ ਜ਼ਰੂਰ ਕਰ ਲੈਣਾ ਹੈ। ਠੰਡੇ ਤਵੇ ਤੇ ਤੁਸੀਂ ਰੋਟੀ ਨਾ ਪਾਇਓ, ਜਾਂ ਹਲਕਾ ਜਿਹਾ ਗਰਮ ਹੋਵੇ ਤਦ ਵੀ ਤੁਸੀਂ ਇਹ ਰੋਟੀ ਨਾ ਪਾਇਓ, ਕਿਉਂਕਿ ਇਹਦੇ ਨਾਲ ਇੱਕ ਤਾਂ ਘਿਓ ਬੜਾ ਚੂਸਦਾ ਹੈ, ਦੂਸਰਾ ਇਹ ਅੱਛੇ ਤਰੀਕੇ ਨਾਲ ਬਣ ਕੇ ਰੈਡੀ ਨਹੀਂ ਹੁੰਦਾ। ਤੇ ਆਪਾਂ ਮਤਲਬ ਕਾਫੀ ਅੱਛੇ ਤਰੀਕੇ ਨਾਲ ਤਵਾ ਗਰਮ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਘਿਓ ਐਡ ਕਰ ਲਵਾਂਗੇ। ਤੇ ਅੱਛੇ ਤਰੀਕੇ ਨਾਲ ਤੁਸੀਂ ਦੇਖੋ, ਸਾਈਡਾਂ ਤੋਂ ਫੁੱਲਣਾ ਸ਼ੁਰੂ ਹੋ ਚੁੱਕਾ ਹੈ ਤੇ ਥੋੜ੍ਹਾ ਥੋੜ੍ਹਾ ਘਿਓ ਅਸੀਂ ਐਡ ਕਰਦਾ ਜਾਵਾਂਗੇ ਤੇ ਇਸ ਨੂੰ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਅੱਛੇ ਤਰੀਕੇ ਨਾਲ ਦੋਨਾਂ ਸਾਈਡ ਤੋਂ ਸੇਕ ਲਵਾਂਗੇ। ਜਿਵੇਂ ਜਿਵੇਂ ਇਹ ਸਿੱਕਦਾ ਜਾਏਗਾ, ਤਿਵੇਂ ਤਿਵੇਂ ਇਹਦੀ ਲੇਅਰਸ ਜਿਹੜੀ ਆ ਉਹ ਖੁੱਲਦੀ ਜਾਏਗੀ। ਤੇ ਇਸ ਨੂੰ ਆਪਾਂ ਬਿਲਕੁਲ ਵੀ ਕਿਸੇ ਚੀਜ਼ ਨਾਲ ਸੇਕਣਾ ਨਹੀਂ ਹੈ, ਜਿਵੇਂ ਦਬਾਣਾ ਨਹੀਂ ਇਸ ਨੂੰ, ਸਿਰਫ ਜਿਵੇਂ ਮਤਲਬ ਹਲਕੇ ਹਲਕੇ ਤਵੇ ਦੇ ਉੱਤੇ ਸਿੱਕਦਾ ਜਾਏਗਾ ਤੇ ਚਮਚ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਜਿਹੜਾ ਇਹ ਸੇਕ ਸਕਦੇ ਹੋ। ਤੇ ਮੈਂ ਹੁਣ ਆਇਲ ਅਪਲਾਈ ਕਰਕੇ ਤੇ ਹਲਕਾ ਹਲਕਾ ਇਸ ਨੂੰ ਸੇਕ ਰਹੀ ਹਾਂ, ਤਾਂ ਜੋ ਨੀਚਿਓਂ ਜਿਹੜਾ ਬਹੁਤ ਹੀ ਵਧੀਆ ਸਿੱਕ ਕੇ ਰੈਡੀ ਹੋ ਜਾਵੇ। ਜਾਂ ਤੁਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਜਿਹੜਾ ਆਇਲ ਆ ਉਹ ਸਾਈਡਾਂ ਤੋਂ ਅਪਲਾਈ ਕਰਦੇ ਜਾਇਓ। ਤੇ ਤੁਸੀਂ ਹੁਣ ਦੇਖੋਗੇ ਕਿੰਨਾ ਵਧੀਆ ਜਿਹੜਾ ਪਰਾਠਾ ਹੈ ਉਹ ਸਿੱਕ ਕੇ ਇੱਕ ਸਾਈਡ ਤੋਂ ਰੈਡੀ ਹੋ ਚੁੱਕਾ ਹੈ। ਦੂਸਰੀ ਸਾਈਡ ਤੇ ਵੀ ਆਪਾਂ ਜਿਹੜਾ ਇਹ ਪਰਾਠਾ ਜਿਹੜਾ ਬਹੁਤ ਹੀ ਵਧੀਆ ਸੇਕ ਕੇ ਰੈਡੀ ਕਰ ਲਵਾਂਗੇ। ਇਸ ਪਰਾਂਠੇ ਨੂੰ ਤੁਸੀਂ ਸ਼ਾਹੀ ਪਨੀਰ ਜਾਂ ਬਟਰ ਪਨੀਰ ਦੇ ਨਾਲ ਸਰਵ ਕਰੋਗੇ ਨਾ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ।
ਤੇ ਤੁਸੀਂ ਹੁਣ ਦੇਖੋ ਕਿੰਨਾ ਵਧੀਆ ਪਰਾਂਠਾ ਜਿਹੜਾ ਸਿੱਕ ਕੇ ਰੈਡੀ ਹੋ ਚੁੱਕਾ ਦੋਨਾਂ ਸਾਈਡ ਤੋਂ। ਜਿੱਥੋਂ ਵੀ ਤੁਹਾਨੂੰ ਕੱਚਾ ਲੱਗ ਰਿਹਾ ਹੈ ਤੇ ਤੁਸੀਂ ਚਮਚ ਦੇ ਨਾਲ ਇਸ ਤਰੀਕੇ ਨਾਲ ਸੇਕ ਸਕਦੇ ਹੋ। ਕਈਆਂ ਨੂੰ ਹੁੰਦਾ ਨਾ ਕਿ ਇੱਕ ਰਾੜ ਕੇ ਪਰਾਂਠਾ ਚਾਹੀਦਾ ਹੈ, ਉਹ ਚੀਜ਼ ਜਿਹੜੀ ਆ ਤੁਸੀਂ ਇਹ ਸੇਕ ਸਕਦੇ ਹੋ ਹੋਰ ਜ਼ਿਆਦਾ। ਤੇ ਹੁਣ ਤੁਸੀਂ ਦੇਖੋ ਲੇਅਰ ਜਿਹੜੀਆਂ ਇਹ ਖੁੱਲ ਕੇ ਬਿਲਕੁਲ ਰੈਡੀ ਹੋ ਚੁੱਕੀਆਂ ਹੈ। ਇੱਕ ਇੱਕ ਲੇਅਰ ਜਿਹੜੀ ਆ ਖੁੱਲ ਕੇ ਰੈਡੀ ਹੋਈ ਹੈ। ਜੇ ਤੁਹਾਨੂੰ ਵੀਡੀਓ ਮਾੜੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਐਂਡ ਚੈਨਲ ਤੇ ਨਿਊ ਤੇ ਫਟਾਫਟ Dilbir Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ। Thanks for watching.